ਹੱਥ ਜੋੜ ਕੇ ਬੇਨਤੀ ਆ ਕਿ ਸਾਡੀ ਸਰਕਾਰ ਕੋਈ ਵੀ ਸਾਰ ਨਹੀਂ ਲੈ ਰਹੀ। ਸਾਨੂੰ ਇੱਥੇ ਵੱਧ ਤੋਂ ਵੱਧ ਲੋੜ ਆ ਦਾਨੀ ਵੀਰਾਂ ਦੀ, ਕਿਉਂ
ਉਹ ਜਿਹੜੇ ਅੰਦਰ ਪਾਣੀ ਦੇ ਵਿੱਚ ਬੰਦੇ ਡੁੱਬਣ ਡਏ ਆ, ਉਹਨਾਂ ਨੂੰ ਕੋਈ ਵੀ ਚੀਜ਼ ਜਿਹੜੀ ਨਹੀਂ ਮਿਲਦੀ। ਜਿਹੜੇ ਪਾਸੇ ਦੀ ਜਨਤਾ ਬਾਹਰ ਤਮਾਸ਼ਾ ਵੇਂਹਦੇ ਆ, ਸਮਾਨ ਲੈ ਲੈ ਕੇ ਰਾਤ ਨੂੰ ਘਰੇ ਲੈ ਜਾਂਦੇ ਆ, ਉਹਨਾਂ ਦਾ ਸਾਰਾ ਸਾਡਾ ਰਾਸ਼ਨ ਜੋ ਸਮਾਨ ਆਉਣ ਦਾ ਸੰਸਥਾ ਦਾ, ਉਹ ਸਾਰਾ ਉਹਨਾਂ ਦੇ ਘਰਾਂ ਦੇ ਵਿੱਚ ਜਾਇਆ ਜਾਂਦਾ ਵਾ। ਇੱਕ ਸਾਡੀ ਹੱਥ ਜੋੜ ਕੇ ਬੇਨਤੀ ਪ੍ਰਸ਼ਾਸਨ ਅਗਾੜੀ ਵੀ ਤੇ ਸੰਗਤਾਂ ਅਗਾੜੀ ਵੀ, ਜੇ ਕੋਈ ਸਮਾਨ ਲਿਆਉਣਾ ਵਾ, ਸਾਡੇ ਨਾਲ ਕਨੈਕਟ ਨੰਬਰ ਕਰੋ। ਆ ਜਿਹੜੇ ਮੇਰੇ ਸਾਰਾ ਆਰ ਸਾਡੇ 40 ਘਰ ਵਾ, ਜਿਹੜਾ ਕੱਲਾ 80 ਭਾਈਚਾਰਾ ਨਾਲ ਸਾਡੇ ਜ਼ਿਮੀਂਦਾਰ ਪਰਿਵਾਰ ਵੀ ਹੈਗੇ ਆ, ਸਾਡੇ ਨਾਲ ਸੰਪਰਕ ਕਰਕੇ ਸਾਡਾ ਨੰਬਰ ਵਾ 9855612990। ਅਸੀਂ ਦਾਸ ਗੁਰਜੀਤ ਸਿੰਘ, ਸਾਬਕਾ ਸਰਪੰਚ ਪਿੰਡ ਆਲੇਵਾਲਾ, ਜਾਂ ਜਿੰਨੇ ਮੇਰੇ ਵੀਰ ਨਾਲ ਖਲੋਤੇ ਆ, ਅਸੀਂ ਜੋ ਕਿ ਅੱਜ ਪਾਣੀ ਜੋ ਚੱਲ ਰਿਹਾ ਵਾ, ਅੱਜ ਤੋਂ 4-5 ਦਿਨ ਹੋ ਗਏ ਜੋ ਸਾਨੂੰ ਜ਼ਿਆਦਾ ਮਜਬੂਰੀ ਬਣੀ ਆ। ਸਾਡੇ ਘਰਾਂ ਦੇ ਵਿੱਚ ਜਿਹੜਾ ਪਾਣੀ ਉਹ ਗੋਡੇ ਗੋਡੇ ਹੋ ਚੁੱਕਾ ਵਾ। ਮਾਲ ਡੰਗਰ ਜਿਹੜਾ ਸਾਡਾ ਉਹ ਬਹੁਤ ਤੰਗ ਹੋ ਗਿਆ। ਉੱਤੋਂ ਪਰੇਸ਼ਾਨੀ ਇਹ ਆ ਵੀ ਸਾਨੂੰ ਬੱਦਲ ਦਾ, ਉੱਤੋਂ ਬਾਰਿਸ਼। ਸੋ ਪ੍ਰਸ਼ਾਸਨ ਜੋ ਵੀ ਚੀਜ਼ਾਂ ਵਸਤੂਆਂ ਘੱਲਦਾ ਵਾ, ਉਹ ਸਾਨੂੰ ਦੱਸਿਆ ਜਾਵੇ ਵੀ ਉਹ ਜਾਤੀਵਾਦ ਨਾਲ ਆਉਣ ਡਿਆ ਵਾ, ਉਹ ਪਾਰਟੀਬਾਜ਼ੀ ਲੈਵਲ ਤੇ ਆਉਣ ਡਿਆ ਵਾ, ਤੇ ਉਹ ਕਿਹੜੇ ਲੈਵਲ ਤੇ ਸਾਰੀਆਂ ਚੀਜ਼ਾਂ ਪਹੁੰਚਾਈਆਂ ਜਾਂਦੀਆਂ ਵਾ। ਅਸੀਂ ਤਿੰਨ ਚਾਰ ਵਾਰ ਕੈਂਪ ਬਣਾਇਆ, ਰਾਹਤ ਕੈਂਪ ਬਣਿਆ ਵਾ, ਉਹਦੇ ਵਿੱਚ ਗਏ ਆ। 10 ਵਾਰ ਲਿਸਟ ਬਣਾ ਕੇ ਪਟਵਾਰੀ ਸਾਹਿਬ ਨੂੰ ਦੇ ਚੁੱਕੇ ਆ। ਉਹ ਆਂਹਦੇ ਤੁਹਾਡੀਆਂ ਤਰਪਾਲਾਂ ਆ ਗਈਆਂ ਵਾ, 60 ਤਰਪਾਲਾਂ, 70, 100% ਆਲੇ ਵਾਲੇ ਨੂੰ ਚਲੇ ਗਈਆਂ ਵਾ। ਸਾਡੀ ਇੱਕ ਵੀ ਤਰਪਾਲ ਕਿਸੇ ਬੰਦੇ ਨੂੰ ਮਿਲ ਗਈ ਹੋਵੇ? ਕਿਸੇ ਬੰਦੇ ਨੂੰ ਤਰਪਾਲ ਮਿਲੀ ਵੀਰ ਜੀ?
ਨਹੀਂ ਜੀ, ਨਹੀਂ, ਕਿਸੇ ਨੂੰ ਨਹੀਂ ਮਿਲੀ ਜੀ।
ਹੋਰ ਕੋਈ ਸਹੂਲਤ ਸਰਕਾਰੀ ਆਈ, ਕਿਸੇ ਨੂੰ ਮਿਲੀ ਹੋਵੇ ਕੋਈ?
ਨਹੀਂ ਜੀ, ਨਹੀਂ।
ਸਾਡੀਆਂ ਛੇ ਤਰਪਾਲਾਂ ਕੱਟੀਆਂ ਸੀ, ਸਾਡੀਆਂ ਵੀ ਲੈ ਗਏ।
ਇੱਥੇ ਸਾਨੂੰ ਰੋਕਿਆ ਗਿਆ, ਚਿੱਪ ਬਣਾ ਕੇ ਦਿਓ, 30 ਬੰਦਿਆਂ ਦੀ ਲਿਸਟ ਦਿੱਤੀ, ਜਿਹਦੇ ਵਿੱਚੋਂ ਸਾਨੂੰ 26 ਗੱਠਾਂ ਦਿੱਤੀਆਂ ਗਈਆਂ, ਬਾਕੀ ਆਂਹਦੇ ਵੀ ਅੱਗੇ ਲੈ ਜਾਓ, ਉੱਥੇ ਰਾਹਤ ਕੈਂਪ ਤੇ ਖੜਨਾ। ਦੱਸੋ, ਰਾਹਤ ਕੈਂਪ ਤੇ ਜਾਂਦੇ ਜਾਂਦੇ ਸਾਨੂੰ ਉਹ ਨਹੀਂ ਵੜਨ ਦਿੰਦੇ। ਮੀਂਹ ਵਰਦੇ ਦੇ ਵਿੱਚ ਸਾਨੂੰ ਆਲੇ ਵਾਲੇ ਬੰਦਿਆਂ ਨੂੰ ਉਹਨਾਂ ਆਖਿਆ ਵੀ ਅਸੀਂ ਆਪਦੇ ਪਿੰਡ ਫੱਤੇ ਵਾਲੇ ਦੇ ਵਿੱਚ ਆਲੇ ਵਾਲੇ ਦਾ ਬੰਦਾ ਨਹੀਂ ਵੜਨ ਦੇਣਾ। ਮੀਂਹ ਵਰਦੇ ਦੇ ਵਿੱਚ ਅਸੀਂ ਪਰਸੋਂ ਤੋਂ ਬਾਹਰ ਨਿਕਲੇ ਆ, ਕੱਲ੍ਹ ਅਸੀਂ ਇੱਥੇ ਰਹੇ ਆ, ਇੱਥੇ ਵੀ ਸਾਨੂੰ ਜਿਹੜਾ ਰਾਸ਼ਨ ਪਾਣੀ ਨਾਲ ਨਹੀਂ ਦਿੱਤਾ ਗਿਆ। ਸੋ ਸੰਸਥਾ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਕਿਸੇ ਨੇ ਜੋ ਵੀ ਰਾਸ਼ਨ ਦੇਣਾ ਵਾ, ਜੇ ਤਾਂ ਸਾਡੇ ਇੱਥੋਂ ਆਣ ਕੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਵੰਡ ਕਰਨਾ, ਮੋਹਤਬਰਾਂ ਨੂੰ ਨਾਲ ਲੈ ਕੇ ਵੰਡ ਕਰਨੀ ਆ, ਉਹ ਆਉਣ ਦੀ ਖੇਚਲ ਨਾ ਕਰੇ। ਸੋ ਜਿਹੜੇ ਅੰਦਰ ਪਾਣੀ ਦੇ ਵਿੱਚ ਬੰਦੇ ਡੁੱਬਣ ਡਏ ਆ, ਉਹਨਾਂ ਨੂੰ ਕੋਈ ਵੀ ਚੀਜ਼ ਜਿਹੜੀ ਨਹੀਂ ਮਿਲਦੀ। ਜਿਹੜੇ ਪਾਸੇ ਦੀ ਜਨਤਾ ਬਾਹਰ ਤਮਾਸ਼ਾ ਵੇਂਹਦੇ ਆ, ਸਮਾਨ ਲੈ ਲੈ ਕੇ ਰਾਤ ਨੂੰ ਘਰੇ ਲੈ ਜਾਂਦੇ ਆ, ਉਹਨਾਂ ਦਾ ਸਾਰਾ ਸਾਡਾ ਰਾਸ਼ਨ ਜੋ ਸਮਾਨ ਆਉਣ ਦਾ ਸੰਸਥਾ ਦਾ, ਉਹ ਸਾਰਾ ਉਹਨਾਂ ਦੇ ਘਰਾਂ ਦੇ ਵਿੱਚ ਜਾਇਆ ਜਾਂਦਾ ਵਾ। ਇੰਨੀ ਕੁ ਸਾਡੀ ਹੱਥ ਜੋੜ ਕੇ ਬੇਨਤੀ ਪ੍ਰਸ਼ਾਸਨ ਅਗਾੜੀ ਵੀ ਤੇ ਸੰਗਤਾਂ ਅਗਾੜੀ ਵੀ, ਜੇ ਕੋਈ ਸਮਾਨ ਲਿਆਉਣਾ ਵਾ, ਸਾਡੇ ਨਾਲ ਕਨੈਕਟ ਨੰਬਰ ਕਰੋ। ਆ ਜਿਹੜੇ ਮੇਰੇ ਸਾਰਾ ਆਪਦਾ ਪਰਿਵਾਰ, ਸਾਡੇ 40 ਘਰ ਵਾ, ਜਿਹੜਾ ਕੱਲਾ ਐਸਸੀ ਭਾਈਚਾਰਾ ਨਾਲ ਸਾਡੇ ਜ਼ਿਮੀਂਦਾਰ ਪਰਿਵਾਰ ਵੀ ਹੈਗੇ ਆ। ਸਾਡੇ ਨਾਲ ਸੰਪਰਕ ਕਰਕੇ ਸਾਡਾ ਨੰਬਰ ਵਾ 9855612990 ਦੇ ਨਾਲ ਸੰਪਰਕ ਕਰਕੇ ਜੇ ਕਿਸੇ ਸੱਜਣ ਨੇ ਕੋਈ ਰਾਸ਼ਨ ਦੇਣਾ ਵਾ ਜਾਂ ਸੰਸਥਾ ਨੇ ਦੇਣਾ ਵਾ, ਉਹ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਦਿੱਤਾ ਜਾਵੇ। ਤੇ ਆਹ ਜਿਹੜੇ 40 ਪਰਿਵਾਰ, ਇਹਨਾਂ ਦੇ ਡੰਗਰ ਵੀ ਅੰਦਰ ਵਾ, ਨਾਲ ਜਾ ਕੇ ਵੇਖਿਆ ਜਾਵੇ ਤੇ ਸਾਡਾ ਜਿਹੜਾ ਸਮਾਨ ਉਹ ਸਾਨੂੰ ਇੱਕ ਥਾਂ ਤੇ ਦਿੱਤਾ ਜਾਵੇ, ਉਹਦੀ ਵੰਡ ਕਰ ਲਾਂਗੇ। ਜੇ ਸਾਡੇ ਪਿੰਡ ਦੇ ਮੋਹਤਬਰਾਂ ਨੂੰ ਅੱਗੇ ਲਾ ਕੇ ਵੰਡ ਕਰਨੀ ਆ ਤੇ ਸਾਨੂੰ ਕੋਈ ਸਮਾਨ ਨਹੀਂ ਮਿਲੂਗਾ ਸਰਕਾਰ ਵੱਲੋਂ।
ਪ੍ਰਸ਼ਾਸਨ ਦਾ ਮਸਲਾ ਹੈ ਵੀ ਜਿੱਥੇ ਵੰਡੇਗਾ ਤਾਂ ਗਾਂਹ ਅਗਲੇ ਨੂੰ ਵੰਡੋ, ਫਿਰ ਉਹੀ ਜਿਹਦਾ ਨਵਾਂ ਤਾਂ ਉਸੇ ਬੰਦੇ ਨੂੰ ਫਿਰ ਵੰਡੀ ਜਾਂਦਾ, ਦੂਜੇ ਰਹਿ ਜਾਂਦੇ।
ਹਾਂ, ਸੋ ਬੇਨਤੀ ਆ ਵੀ ਜੋ ਪ੍ਰਸ਼ਾਸਨ ਵੱਲੋਂ ਘਰਾਂ ਦੇ ਵਿੱਚੋਂ ਜਦੋਂ ਪਾਣੀ ਫਲੱਡ ਜ਼ਿਆਦਾ ਵੱਧ ਗਿਆ ਤਾਂ ਉਹਨੂੰ ਬਾਹਰ ਲਿਆਉਣ ਵਾਸਤੇ ਜੋ ਸਾਨੂੰ ਬੇੜੀਆਂ ਦੀ ਵਿਵਸਥਾ ਦਿੱਤੀ ਆ, ਉਹ ਇੱਕ ਦੋ ਘਰਾਂ ਨੂੰ ਦਿੱਤੀ, ਉਹਨਾਂ ਦਾ ਹੀ ਮਸਾਂ ਸੂਤਰ ਆਇਆ ਵਾ।
ਆਹ ਮੇਨ ਮੁੱਦਾ ਰੱਖੋ, ਉਹਨਾਂ ਨੂੰ ਫਿਰ ਵੰਡੀ ਜਾਂਦਾ, ਜਿਹੜੇ ਰਹਿ ਜਾਂਦੇ ਰਹਿ ਜਾਂਦੇ ਆ।
ਸਾਨੂੰ ਕਿਸੇ ਨੇ ਬੇੜੇ ਦੇ ਵਿੱਚ ਵੜਨ ਨਹੀਂ ਦਿੱਤਾ। ਅਸੀਂ ਆਪਣਾ ਸਾਰੇ ਰਲ ਮਿਲ ਕੇ ਚਾਰ ਪੰਜਾਂ ਘਰਾਂ ਦੇ ਵਿੱਚੋਂ ਆਪਦੇ ਐਸਸੀ ਭਾਈਚਾਰੇ ਨੇ ਆਪਦੇ ਰਿਸ਼ਤੇਦਾਰਾਂ ਤੋਂ ਪੈਸੇ ਫੜ ਕੇ ਕੁਝ ਉਧਾਰ ਕਰਕੇ 40,000 ਦਾ ਉਹ ਬੇੜਾ ਲੈ ਕੇ ਅਸੀਂ ਆਪਦਾ ਆਪ ਆਪਦੀ ਰਾਖੀ ਜਾਨ ਮਾਲ ਦੀ ਅਸੀਂ ਆਪ ਕਰਨ ਡਏ ਆ। ਪ੍ਰਸ਼ਾਸਨ ਦਾ ਬੱਚੇ ਲੈ ਕੇ ਬਾਹਰ ਆਇਓ, ਸਾਡੇ ਕੋਲ ਇੱਕ ਤਰਪਾਲ ਦਾ ਟੋਟਾ ਨਹੀਂ ਮਿਲਿਆ, ਅਸੀਂ ਕਿੱਧਰ ਨੂੰ ਜਾਈਏ? ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਹੜਾ ਬਾਹਰੋਂ ਰਾਸ਼ਨ ਜੋ ਸੰਸਥਾ ਲੈ ਕੇ ਆਉਂਦੀ ਆ, ਉਹਦੇ ਵੰਡਣ ਵਾਸਤੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਮੈਂਬਰ ਵਾ ਜਾਂ ਮੌਜੂਦਾ ਜਿਹੜੇ ਚੇਅਰਮੈਨ ਸਾਹਿਬ ਆ, ਉਹ ਆਣ ਕੇ ਸਾਡੇ ਕੋਲ ਰੁਕ ਜਾਂਦੇ ਆ, ਗੱਠ ਦੇ ਦਿਓ ਜੀ। ਕੱਲ ਇੱਥੇ ਆਏ ਟਰੱਕ ਆ, ਦੋ ਗੱਡੀਆਂ ਉਹਨਾਂ ਦੇ।
ਕੇ ਬੇਨਤੀ ਆ ਕਿ ਸਾਡੀ ਸਰਕਾਰ ਕੋਈ ਵੀ ਸਾਰ ਨਹੀਂ ਲੈ ਰਹੀ। ਸਾਨੂੰ ਇੱਥੇ ਵੱਧ ਤੋਂ ਵੱਧ ਲੋੜ ਆ ਦਾਨੀ ਵੀਰਾਂ ਦੀ, ਕਿਉਂਕਿ ਪ੍ਰਸ਼ਾਸਨ ਆਉਂਦਾ ਵਾ, ਫੋਟੋਆਂ ਖਿਚਾ ਕੇ ਚਲਾ ਜਾਂਦਾ ਵਾ। ਸਾਡੇ ਨਾਲ ਬਹੁਤ ਜ਼ਿਆਦਾ ਵਿਤਕਰਾ ਵੀ ਹੋ ਰਿਹਾ ਵਾ। ਇੱਥੇ ਸਿਆਸਤਾਂ ਬੜੀਆਂ ਚੱਲ ਰਹੀਆਂ ਵਾ, ਕਈ ਦਾਨੀ ਵੀਰ ਆਉਂਦੇ ਵੀ ਆ। ਹੁਣ ਜਿਵੇਂ ਕੋਈ ਸੌਦਾ ਲੈ ਕੇ ਆਉਂਦਾ, ਉਹਨੂੰ ਕੋਈ ਜੇ ਮੰਨ ਲਾ ਕੋਈ ਉਹਦਾ ਰਿਸ਼ਤੇਦਾਰ ਜਾਂ ਕੋਈ ਸੱਜਣ ਮਿਲ ਜਾਵੇ, ਉਹ ਚੱਕ ਕੇ ਕਿਸੇ ਪਾਸੇ ਗੱਡੀ ਲਵਾ ਦਿੰਦਾ ਵਾ। ਤੋ ਸਾਨੂੰ ਉਹ ਚੀਜ਼ਾਂ ਜਿਹੜੇ ਅੰਦਰਲੇ ਪਾਸੇ ਜਿਹੜੇ ਬੈਠੇ ਆ ਡੁੱਬਦੇ ਪਏ ਬੰਦੇ, ਉਹਨਾਂ ਨੂੰ ਕੋਈ ਵੀ ਚੀਜ਼ ਨਹੀਂ ਮਿਲਦੀ ਪਈ। ਮੇਰੇ ਹੱਥ ਜੋੜ ਕੇ ਇਹਨਾਂ ਕੰਟੈਕਟ ਕੀਤਾ ਜਾਵੇ, ਕਿਸੇ ਹੋਰ ਨੂੰ ਨਾਲ ਜਾਂ ਕੋਈ ਜਿਵੇਂ ਆਪਾਂ ਕਹਿ ਦਿੰਦੇ ਪਿੰਡ ਦਾ ਮੋਹਤਬਰ ਬੰਦਾ ਵਾ, ਉਹਨੂੰ ਲੈ ਕੇ ਰਾਸ਼ਨ ਵੰਡਣ ਦੀ ਕਿਰਪਾਲਤਾ ਨਾ ਕੀਤੀ ਜਾਵੇ। ਉਹ ਵੇਖ ਕੇ ਜੇ ਤੁਸੀਂ ਬਕਾਇਦਾ ਤੁਹਾਨੂੰ ਜ਼ੀਰੋ ਲੈਵਲ ਤੋਂ ਚੈੱਕ ਵੀ ਕਰਾ ਸਕਦੇ ਆ। ਤੁਸੀਂ ਇੱਕ ਜਣਾ ਆਓ, ਪਹਿਲਾਂ ਚੈੱਕ ਕਰਕੇ ਆਓ ਕਿਹੜੇ ਘਰਾਂ 'ਚ ਰਾਸ਼ਨ ਦੀ ਜ਼ਰੂਰਤ ਆ। ਪਰ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜੇ ਆਉਣਾ ਵਾ ਤੇ ਸਿੱਧਾ ਸਾਡੇ ਨਾਲ ਕੰਟੈਕਟ ਕਰੋ, ਕਿਸੇ ਹੋਰ ਦੇ ਰਾਹੀਂ ਸਾਨੂੰ ਰਾਸ਼ਨ ਦੇਣ ਦੀ ਕੋਈ ਲੋੜ ਨਹੀਂ ਜੀ, ਕਿਉਂਕਿ ਅੱਧਾ ਰਾਸ਼ਨ ਬਾਹਰ ਹੀ ਰਹਿ ਜਾਂਦਾ ਜੀ। ਸਾਨੂੰ ਤੇ ਬਚਿਆ ਕੁਚਿਆ ਉਹ ਵੀ ਦੋ ਚਾਰਾਂ ਨੂੰ ਮਿਲਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਉਹ ਜਿਹੜਾ ਤੁਹਾਨੂੰ ਆਂਹਦੇ ਨੇ ਵੀ ਮਰੀਜ਼ ਜਿਹੜਾ ਐਮਰਜੈਂਸੀ ਕੋਮਾ ਚੋਂ ਬਾਹਰ ਲੈ ਕੇ ਆਂਦਾ, ਆਹ ਵੇਖੋ ਜੀ, ਆਹ ਮਰੀਜ਼ ਆ।
ਹੈਂ, ਬੜਾ ਔਖਾ ਕੰਮ ਹੈ। ਜਦੋਂ ਪਾਣੀ ਚੜ੍ਹਿਆ ਨਾ, 2 ਦਿਨ ਹੋ ਗਏ, ਉਦੋਂ ਇਹਨੇ ਵਿੱਚ ਪਹਿਲਾਂ ਰੋਟੀ ਰਾਟੀ ਮਾੜੀ ਮੋਟ ਖਾ ਲੈਂਦੀ ਸੀ। ਇਹਨੇ ਵੇਖ ਲਿਆ ਵੀ ਪਾਣੀ ਜ਼ਿਆਦਾ ਆਉਂਦਾ ਹੋ ਗਿਆ, ਖਿੱਚ ਗਈ ਬੰਦੇ, ਬਣੂਗਾ ਕੀ, ਆਪਾਂ ਕੀ ਕਰਾਂਗੇ? ਉਸ ਤੋਂ ਬਾਅਦ ਇਹਨਾਂ ਬੋਲਣਾ ਵੀ ਬੰਦ ਕਰਤਾ ਵਾ। ਦਵਾਈ ਦਵੂਈ ਕੇ ਖਾ ਲੈਂਦੀ ਤੇ ਨਾ ਰੋਟੀ ਨਾ ਪਾਣੀ ਕੋਈ ਸ਼ੈ ਨਹੀਂ ਆ। ਕੱਲ੍ਹ ਦੀ ਉਸ ਤਰ੍ਹਾਂ ਬਿਲਕੁਲ ਇਸ ਤਰ੍ਹਾਂ ਹੀ ਆ, ਕੋਮਾ 'ਚ ਹੀ ਆ ਕੱਲ੍ਹ ਦੇ, ਜਦੋਂ ਪਾਣੀ ਦਾ ਜ਼ਿਆਦਾ ਇਹਨਾਂ ਨੇ ਸੁਣ ਲਿਆ ਵਾ। ਤੇ ਬੇਨਤੀ ਆ ਵੀ ਰਾਤ ਇਹਨਾਂ ਨੂੰ ਆਖਿਆ ਬਾਹਰ ਜਾਣ ਵਾਸਤੇ ਤੇ ਬਾਹਰ ਜਾ ਕੇ ਰਾਤ ਸਾਰੀ ਰਾਤ, 2 ਦਿਨ ਹੋ ਗਏ ਸਰ, ਮੀਂਹ ਨਹੀਂ ਹਟਣ ਦਿਆ। ਇਹ ਕਹਿੰਦੇ ਵੀ ਆਪਾਂ ਲੈ ਤੇ ਜਾਈਏ ਇੱਥੋਂ ਤੇ ਘਰੇ ਲੈ ਕੇ ਤੇ ਬਾਹਰ ਜਾਵਾਂਗੇ ਕਿਹਦੇ ਕੋਲੇ? ਸਾਨੂੰ ਰਾਤ ਤਹਿਸੀਲਦਾਰ ਸਾਹਿਬ ਨਾਲ ਗੱਲ ਕੀਤੀ ਸੀ, ਉਹਨਾਂ ਪਟਵਾਰੀ ਸਾਹਿਬ ਨੂੰ ਆਖਿਆ, ਪਟਵਾਰੀ ਸਾਹਿਬ ਨੇ ਆਖਿਆ ਵੀ ਸਾਨੂੰ ਕੋਈ ਸਰਕਾਰੀ ਸਕੂਲ ਦਾ ਪ੍ਰਬੰਧ ਕਰਕੇ ਫੋਨ ਲਾ ਦਿਓ ਸਰ, ਸਾਨੂੰ ਦੱਸਿਆ ਜਾਵੇ ਕੋਈ ਕਮਰਾ ਮਿਲ ਜੂਗਾ ਤੇ ਫਿਰ ਅਸੀਂ ਚਲੋ ਇਹਨਾਂ ਨੂੰ ਉੱਥੇ ਪਹੁੰਚਦਾ ਕਰ ਦਾਂਗੇ ਕਿਸੇ ਨਾ ਕਿਸੇ ਹਿਸਾਬ ਦੇ ਨਾਲ। ਉਹ ਕਹਿੰਦੇ ਚਲੋ ਦੱਸਦੇ ਜੀ। ਉਸ ਤੋਂ ਬਾਅਦ ਸਾਨੂੰ ਕਿਸੇ ਨੇ ਦੱਸਿਆ ਨਹੀਂ ਆ। ਤੇ ਮਾੜਾ ਜਿਹਾ ਪਾਣੀ ਚੜ੍ਹਨ ਦੇ ਨਾਲ ਸਾਡੇ ਜਿਹੜੇ ਇੱਥੋਂ ਰਾਬਤਾ ਜਿਵੇਂ ਵੀ ਮੋਬਾਇਲ ਦਾ ਲਾ ਲਓ, ਇਹ ਸਾਡੇ ਕੋਲ ਏਅਰਟੈਲ ਦਾ ਜਿਹੜਾ ਟਾਵਰ ਲੱਗਾ ਵਾ, ਮਾੜਾ ਜਿਹਾ ਪਾਣੀ ਸਰ ਨਾਲ ਲੱਗਦਾ ਤੇ ਸਾਡੀ ਜਿਹੜੀ ਰੇਂਜ ਇਹ ਬਿਲਕੁਲ ਬੰਦ ਹੋ ਜਾਂਦੀ ਆ। ਨਾ ਸਾਡਾ ਕੋਈ ਕਿਸੇ ਨੂੰ ਅਗਾਂਹ ਦਾ ਪਤਾ, ਨਾ ਪਛਾਂਹ ਦਾ ਪਤਾ। ਜੇ ਅਸੀਂ ਸੈੱਲ ਵਨ ਦਾ ਕੋਈ ਕਨੈਕਸ਼ਨ ਲੈਂਦੇ, ਉਹਦੀ ਸਾਡੀ ਰੇਂਜ ਨਹੀਂ ਆਉਣ ਦਿੰਦੇ, ਕੰਪਨੀ ਵਾਲੇ ਵੀ ਰਲੇ ਆ। ਮਾੜਾ ਜਿਹਾ ਪਾਣੀ ਆਉਂਦਾ, ਸਾਡੇ ਉਸੇ ਵੇਲੇ ਫੋਨ ਜਿਹੜੇ ਬੰਦ ਕੀਤੇ ਜਾਂਦੇ ਆ। ਸੋ ਸਾਡੀ ਬੇਨਤੀ ਆ, ਹੁਣ ਅਸੀਂ ਨੈੱਟ ਦਾ ਜਿਹੜਾ ਹੁੰਦਾ ਵਾ ਆਪਣਾ ਉਹ ਵਾਈਫਾਈ ਕਿਸੇ ਨੇ ਲਵਾਇਆ ਘਰੇ, ਉਹਦੇ ਨਾਲ ਕਨੈਕਟ ਕਰਕੇ ਕਿਸੇ ਦੇ ਰਾਹੀਂ ਤੇ ਫਿਰ ਅਸੀਂ ਆਹ ਜਿਹੜਾ ਇੰਨੀ ਕੁ ਵੀਡੀਓ ਬਣਾ ਕੇ ਆਪਣਾ ਜਸਵਿੰਦਰ ਸੰਧੂ ਪੱਤਰਕਾਰ ਉਹਨਾਂ ਨੂੰ ਭੇਜਣ ਲੱਗੇ ਆ। ਉਹ ਅਗਾੜੀ ਪ੍ਰਸ਼ਾਸਨ ਨੂੰ ਦੱਸਣਗੇ। ਚਲੋ ਸਾਡਾ ਕੋਈ ਹਾਲ ਜ਼ਿਆਦਾ ਨਹੀਂ, ਚਲੋ ਸਾਡੇ ਦੋ ਚਾਰ ਘਰ ਵਾ, ਜਿਵੇਂ ਆ ਮਰੀਜ਼ ਵਾ, ਇਹਨਾਂ ਦੀ ਸਹੂਲਤ ਤੇ ਸਾਨੂੰ ਚਾਹੀਦੀ ਆ ਨਾ, ਜ਼ਰੂਰੀ ਆ। ਸੋ ਕਿਰਪਾ ਕਰਕੇ ਪਾਣੀ ਔਰ ਰੋਟੀ ਪਾਣੀ ਦਾ ਸਾਡਾ ਰਾਤ ਦੀ ਬੱਤੀ ਨਹੀਂ ਆਈ, ਡੰਗਰ ਸਾਡੇ ਉਸ ਤਰ੍ਹਾਂ ਹੀ ਆ, ਗੰਦਾ ਪਾਣੀ ਪੀਂਦੇ ਬਿਮਾਰ ਹੁੰਦੇ ਆ। ਆਪਦੇ ਪੀਣ ਵਾਸਤੇ ਸਾਡੇ ਕੋਲ ਪਾਣੀ ਨਹੀਂ ਹੈਗਾ ਕਿਸੇ ਕੋਲੇ ਵੀ। 15 ਤੋਂ 20 ਘਰ ਸਾਡੇ ਇਸ ਬੈਗ ਤੇ ਸਾਡੇ ਰਹਿੰਦੇ ਆ।
ਦੇਖੋ ਜੀ ਹਾਲਾਤ ਘਰਾਂ ਦੇ ਵਿੱਚ ਵੇਖ ਲਓ, 2-2, 3-3 ਫੁੱਟ ਪਾਣੀ ਆ।
ਇਸ ਤਰ੍ਹਾਂ 20 20, 25 25 ਘਰਾਂ ਦੇ ਜਿਹੜੇ ਸਾਡੀ ਉਹ ਲੋਕ ਬਸਤੀਆਂ ਬਣਾ ਕੇ ਬੈਠੇ ਆ।
ਜਿਹੜੇ ਸਾਰੇ ਇੱਥੋਂ ਮਾਤੜ ਬੰਦੇ ਉਹ ਬਾਹਰ ਚਲੇ ਗਏ ਆ।
ਲਾਈਟ ਜਿਹੜੀ ਸਾਡੇ ਕੱਲ੍ਹ ਦੀ ਨਹੀਂ ਆਈ, ਡੰਗਰ ਵੀ ਸਾਡੇ ਤਿਹਾਏ ਆ ਤੇ ਬੰਦੇ ਵੀ ਸਾਡੇ ਤਿਹਾਏ ਪਾਣੀ ਤੋਂ ਬੈਠੇ ਆ। ਨਲਕਿਆਂ ਦਾ ਤਾਂ ਕੋਈ ਹੈ ਹੀ ਨਹੀਂ, ਰਹਿ ਨਹੀਂ ਗਿਆ ਸਿਸਟਮ। ਸੋ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਸਾਡੇ ਵੱਲ ਜ਼ਰੂਰ ਧਿਆਨ ਦਿਓ, ਬੇੜੀ ਦਾ ਕੋਈ ਨਾ ਕੋਈ ਲਾ ਕੇ ਇੰਤਜ਼ਾਮ ਕਰਕੇ ਆਲੇ ਵਾਲਾ ਦਾ ਕੋਈ ਨਾ ਕੋਈ ਇਹਦਾ ਜ਼ਰੂਰ ਪ੍ਰਬੰਧ ਕਰੋ। ਇੰਜਣ ਬੇੜੀ ਦਾ ਕੋਈ ਲਾ ਕੇ ਬੋਟ ਤੇ, ਤੇ ਸਾਡੇ ਜਿਹੜੇ ਪਿੰਡ ਦੇ ਵਿੱਚ ਜ਼ਰੂਰ ਸਾਰ ਲਈ ਜਾਵੇ। ਕੋਈ ਨਾ ਕੋਈ ਰਾਸ਼ਨ ਪਾਣੀ ਜਿਸ ਤਰ੍ਹਾਂ ਕਿਸੇ ਨੂੰ ਕੋਈ ਜ਼ਰੂਰਤ ਵਾ, ਉਹਨੂੰ ਜ਼ਰੂਰ ਪਹੁੰਚਾਇਆ ਜਾਵੇ। ਇਹੋ ਜਿਹੇ ਮਰੀਜ਼ ਆ ਜਿਹੜੇ ਸਾਡੇ ਕੋਲ ਵਾ, ਹੋਰ ਵੀ ਕਿਤੇ ਹੋ ਸਕਦਾ ਵਾ। ਜ਼ਿਆਦਾ ਸਾਨੂੰ ਪਾਣੀ ਦੀ ਦਿੱਕਤ ਵਾ ਵੀ ਪਾਣੀ ਨਹੀਂ ਸਾਡੇ ਨਾਲ।